ਅੱਜ ਕੱਲ੍ਹ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਇਸ ਕਦਰ ਖਤਮ ਹੁੰਦੀ ਜਾ ਰਹੀ ਹੈ ਕਿ ਲੋਕ ਮਾਮੂਲੀ ਜਿਹੀਆਂ ਗੱਲਾਂ ਨੂੰ ਲੈ ਕੇ ਮਰਨ ਮਰਾਉਣ ਤੇ ਉਤਰ ਜਾਂਦੇ ਨੇ। ਜੀ ਹਾਂ, ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ ਮੋਹਨ ਨਗਰ ਤੋਂ ਸਾਹਮਣੇ ਆਇਆ, ਜਿੱਥੇ ਚਾਬੀ ਦੇ ਛੱਲੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਭਿਆਨਕ ਝੜਪ ਹੋ ਜਾਂਦੀ ਹੈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਬੀ ਦੇ ਛੱਲੇ ਨੂੰ ਲੈ ਕੇ ਐਕਟਿਵਾ ਸਵਾਰ ਨੌਜਵਾਨ ਉੱਤੇ ਦੂਜੀ ਧਿਰ ਦੇ ਵੱਲੋਂ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਗਈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਅਜੇ ਕੁਮਾਰ ਮਹਿਤਾ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ।
ਗੱਲ ਇੱਦਾਂ ਜੀ, ਆਪਣਾ ਮੇਰਾ ਭਤੀਜਾ ਇੱਕ ਰੋਹਿਤ, ਜਿਸ ਦੀ ਉਮਰ ਕੋਈ 14 ਸਾਲ ਦੀ, ਇਹਨੂੰ ਐਕਟਿਵਾ ਲੈ ਕੇ ਦਿੱਤੀ ਸੀ ਨਵੀਂ ਅਤੇ ਉਹਨੇ ਛੱਲਾ ਬਣਵਾ ਕੇ ਲਿਆਇਆ ਸੀ ਆਪਣਾ ਕੋਈ ਇੱਕ ਨਵਾਂ ਬਾਜ਼ਾਰੋਂ ਕੋਈ, ਅਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਣ ਦਿਆ ਸੀਗਾ ਕੋਠੀ ਵੱਲ, ਅਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ ਉਹਦੇ ਨਾਲ ਹੋਰ ਸੀ, ਉਹਨੂੰ ਧੱਕੇ ਨਾਲ ਰੋਕਿਆ ਅਤੇ ਉਹਦਾ ਨਾ ਧੱਕੇ ਨਾਲ ਝਪੱਟਾ ਮਾਰ ਕੇ ਉਹਦਾ ਛੱਲਾ ਲਾਹ ਲਿਆ। ਅਤੇ ਜਿਸ 'ਤੇ ਆ ਕੇ ਨੇ ਆ ਕੇ ਘਰ ਅਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਨਾਲ ਮੇਰਾ ਧੱਕੇ ਨਾਲ ਛੱਲਾ ਲਾਹ ਲਿਆ, ਅਤੇ ਉਹ ਉੱਤੋਂ ਧਮਕੀਆਂ ਦੇਣ ਲੱਗ ਗਿਆ। ਅਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂੰਮਾਨ ਮੰਦਰੋਂ ਮੱਥਾ ਟੇਕ ਕੇ ਆਇਆ ਕਿਤੇ 10 ਕੁ ਵਜੇ, ਅਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਅਤੇ ਇਹਨੂੰ ਧੱਕੇ ਨਾਲ ਉਹਨੇ ਰੋਕ ਲਿਆ। ਰੋਕਣ ਤੋਂ ਬਾਅਦ ਇਹਦੇ ਚਪੇੜਾਂ ਚਪੂੜਾਂ ਮਾਰ ਦਿੱਤੀਆਂ ਅਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ। ਅਤੇ ਇਹ ਉੱਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ 'ਚ ਦਮ ਹੈਗਾ ਤਾਂ ਮੇਰੇ ਕੋਲ ਛੱਲਾ ਲੈ ਕੇ ਵਿਖਾਓ। ਅਤੇ ਇਸ ਬਾਰੇ ਘਰ ਆ ਕੇ ਇਹਨੇ ਫਿਰ ਦੱਸਿਆ, ਅਤੇ ਮੇਰਾ ਭਰਾ ਸੀ ਛੋਟਾ, ਅਤੇ ਉਹਨੇ ਇਹਦੇ ਚਾਚੇ ਨੂੰ ਬੁਲਾਇਆ ਕਿ ਇੱਦਾਂ ਇੱਦਾਂ ਤੁਹਾਡੇ ਆਹ ਕੰਮ ਕੀਤਾ ਅਤੇ ਇਹ ਚੰਗਾ ਨਹੀਂ ਇਹਨੇ ਕੀਤਾ, ਅਤੇ ਉਹ ਸਾਰੇ ਗਰਮ ਹੋਣ ਲੱਗ ਗਏ। ਅਤੇ ਦੂਸਰੇ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ। ਇਹ ਜਦੋਂ ਬਾਹਰੋਂ ਇੱਥੇ ਆਇਆ ਤਾਂ ਇਹਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬਹਿ ਕੇ ਗੱਲ ਕਰਕੇ ਮੁਕਾ ਲੈਂਦੇ ਹਾਂ। ਇਹ ਜਦੋਂ ਆਇਆ ਵਾ ਤਾਂ ਇੰਨੀ ਦੇਰ ਨੂੰ ਮੁੰਡੇ ਵਾਹਵਾ ਲੈ ਕੇ ਮਗਰੋਂ ਆਇਆ ਅਤੇ ਆਉਂਦੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ।
ਛੱਲੇ ਦੇ ਵਿੱਚ ਭਾਈ ਕੀ ਖਾਸ ਹੈਗਾ ਸੀ ਜਿਹਦੇ ਪਿੱਛੇ ਇੰਨੀ ਤਕੜੀ ਲੜਾਈ ਹੋ ਗਈ, ਇੱਟਾਂ ਚੱਲ ਗਈਆਂ?
ਕੁਛ ਨਹੀਂ, ਕੋਈ ਬਾਜ਼ਾਰੋਂ ਇੱਕ ਨਵਾਂ ਬਣਵਾ ਕੇ ਲਿਆਇਆ ਸੀ ਕੋਈ ਆਪਣੇ ਨਾਂ ਦਾ, ਅਤੇ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਇਹਨੇ ਉਹਦੇ ਉੱਤੇ, ਛੱਲੇ ਦੇ ਉੱਤੇ। ਬਸ ਉਹ ਸੀ ਉਹਨਾਂ ਨੂੰ ਕਿਤੇ ਪਸੰਦ ਆਇਆ
ਇੱਕ ਨਾਰਮਲ ਜਿਹੇ ਛੱਲੇ, ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਦੀ?
100-150 ਰੁਪਇਆ ਸਮਥਿੰਗ ਲਾ ਕੇ ਬਣਵਾ ਕੇ ਲਿਆਇਆ ਸੀ।
ਮਤਲਬ ਕਿ 100 ਰੁਪਏ ਦੇ ਛੱਲੇ ਪਿੱਛੇ ਇੱਟਾਂ ਚਲਾਤੀਆਂ, ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇੱਟਾਂ ਚਲਾਈਆਂ ਇਹਨਾਂ ਨੇ ਜੀ, ਬਹੁਤ ਮਾੜਾ ਅਟੈਕ ਕੀਤਾ, ਬਹੁਤ ਗੰਦਾ ਅਟੈਕ ਕੀਤਾ।
ਸ਼ੀਸ਼ੇ ਬੂਹੇ ਬੰਦ,
ਇੱਟ ਰੋੜੇ ਵਰਾਏ ਨੇ, ਸਾਡੇ ਬੂਹੇ ਸ਼ੀਸ਼ੇ ਤੋੜੇ ਨੇ, ਸਾਡੇ ਸੱਟਾਂ ਲੱਗੀਆਂ ਵਾ।
ਸੱਟਾਂ ਲੱਗੀਆਂ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਮੰਗ ਕਰਦੇ ਹਾਂ ਕਿ ਇਹ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ, ਆਏ ਦਿਨ ਆਪਾਂ ਵੇਖਦੇ ਪਏ ਹਾਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ, ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ, ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ। ਆਏ ਦਿਨ ਕਤਲ ਵੀ ਦੇਖੋ, ਆਲਮੋਸਟ ਹਰ ਪਾਸੇ ਕਤਲ ਕਿਤੇ ਨਾ ਕਿਤੇ ਹੋ ਹੀ ਰਿਹਾ ਵਾ। ਉਹ ਇਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ। ਮੈਂ ਸਰਕਾਰ ਕੋਲ ਮੰਗਦਾ, ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ-ਬਾਰ ਇਹ ਕੰਮ ਕਰਦੇ ਨੇ, ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
ਇਹ ਭਾਜੀ ਮੈਂ ਬਾਹਰ ਸੀਗਾ, ਮੈਰਿਜ 'ਤੇ ਗਿਆ ਹੋਇਆ ਸੀ। ਮੇਰੇ ਮਗਰੋਂ ਮੇਰਾ ਮੁੰਡਾ ਘਰ ਇਕੱਲਾ ਸੀਗਾ ਅਤੇ ਇਹਨਾਂ ਨੇ ਨਾ ਦੋ ਚਾਰ ਮੁੰਡੇ ਇਕੱਠੇ ਕਰਕੇ ਅਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਹਿਆ ਇਹਨਾਂ ਨੇ।
ਉਹ ਕਿੰਨੀ ਤਰੀਕ ਨੂੰ ਛੱਲਾ ਪਾਇਆ ਸੀ?
ਇਹ 2-3 ਦਿਨ ਹੋ ਗਏ ਇਸ ਗੱਲ ਨੂੰ, ਠੀਕ ਹੈ ਜੀ।
ਅੱਛਾ ਜੀ।
ਮੈਂ ਤਾਂ ਮੈਰਿਜ 'ਤੇ ਗਿਆ ਹੋਇਆ ਸੀ, ਮੈਨੂੰ ਨਹੀਂ ਜੀ ਭਾਜੀ ਪਤਾ ਇਹਦਾ ਇਸ ਬਾਰੇ।
ਹਾਂਜੀ।
ਅਤੇ ਭਾਜੀ ਮੈਨੂੰ ਇਹਨੇ ਦੱਸਿਆ ਨਹੀਂ। ਮੈਂ ਦੂਸਰੇ ਦਿਨ ਆਇਆ ਵਾਂ ਮੈਰਿਜ ਤੋਂ, ਠੀਕ ਹੈ ਜੀ। ਅਤੇ ਮੈਨੂੰ ਉਹ ਦੂਜੇ ਦਿਨ ਵੀ ਨਹੀਂ ਦਿੱਤਾ। ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ, ਮਤਲਬ ਕਿ ਸ਼ਾਮ ਨੂੰ ਮੈਂ ਜੰਮੂ ਚਲ ਗਿਆ, ਮੈਨੂੰ ਨਹੀਂ ਪਤਾ, ਮੈਂ 5 ਵਜੇ ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਿਲਾਰ ਕੇ ਨਾ ਚਪੇੜਾਂ ਮਾਰੀਆਂ ਇਹਨਾਂ ਨੇ। ਰੋਹਿਤ ਹੈ, ਰਾਹੁਲ ਹੈ, ਹੋਰ ਅਣਪਛਾਤੇ ਮੁੰਡੇ ਆ।
ਇਹ ਜਿਹੜੇ ਤੁਹਾਡਾ ਬੇਟਾ, ਉਹਦੀ ਕਿੰਨੀ ਕੁ ਉਮਰ ਹੈਗੀ ਸੀ?
ਇਹ 13-14 ਸਾਲ ਦੀ ਉਮਰ ਹੈ ਭਾਜੀ।
ਹਾਂਜੀ, ਮੇਨ ਛੱਲੇ ਤੋਂ ਮੇਨ ਹੋਇਆ।
ਹਾਂਜੀ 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 ਹਾਂਜੀ, ਮੁੰਡੇ ਲੈ ਕੇ ਆਏ ਭਾਜੀ ਨਾਲ।
ਉਹ ਛੱਲੇ ਤੋਂ ਲੜਾਈ ਇੰਨੀ ਵੱਧ ਗਈ ਕਿ ਘਰੇ ਇੱਟਾਂ ਚਲਾਤੀਆਂ। ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ, ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਵਿੱਚ?
ਇਹ ਅਸੀਂ ਭਾਜੀ ਸਾਰੇ ਮੌਜੂਦ ਸੀ।
ਲੇਡੀਜ਼ ਵੀ ਹੈਗੀਆਂ ਘਰ ਦੇ ਵਿੱਚ?
ਹਾਂਜੀ, ਲੇਡੀਜ਼ ਵੀ, ਸਾਰੇ ਬੱਚੇ ਵੀ ਮੌਜੂਦ ਸੀਗੇ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਇੱਟਾਂ?
ਉਹ ਭਾਜੀ 20-25 ਬੰਦੇ ਆਏ ਸੀਗੇ, ਨਾਲ ਹਥਿਆਰ ਲੈ ਕੇ ਆਏ, ਨਾਲ ਇੱਟਾਂ ਲੈ ਕੇ ਆਏ, ਨਾਲ ਕੋਠੇ 'ਤੇ ਇਹਨਾਂ ਦੇ ਹੈਗੀਆਂ ਸੀ ਭਾਜੀ। ਲੈ ਕੇ ਆਓਗੇ ਇੰਨੀਆਂ ਇੱਟਾਂ ਕਿੱਥੋਂ ਹੁੰਦੀਆਂ? ਨਾਲ ਲੈ ਕੇ ਹੀ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ।
ਲੱਗਦਾ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਅਗਰ ਲੱਗ ਜਾਂਦੀ ਇੱਟ ਤੇ।
ਹਾਂਜੀ, ਜਾਨੀ ਭਾਜੀ ਇਹਨਾਂ ਜਾਨੀ ਮਾਲੀ ਨੁਕਸਾਨ ਕਰਨੀ ਆਏ ਸੀ ਇੱਕ ਕਿਸਮ ਦਾ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ।
ਇਹਦੇ 'ਚ ਹੁਣੇ ਕੰਪਲੇਂਟ ਆਈ ਸੀ ਤੇ ਉਹਦੇ ਸੰਬੰਧ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ। ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚ ਉਹਨਾਂ ਦਾ ਕੁਝ ਦਿਨ ਪਹਿਲਾਂ ਵੀ ਤਕਰਾਰ ਹੋਇਆ ਸੀਗਾ। ਉਹਦੇ ਸੰਬੰਧੀ ਖਬਰ ਮਿਲੀ ਹੈ ਵੀ ਉਹਨਾਂ ਨੇ ਦੂਸਰੀ ਪਾਰਟੀ ਵੱਲ ਇੱਟ ਵੱਟਾ ਚਲਾਇਆ, ਉਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।